ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਹੋ ਸਾਰੇ? ਅੱਜ ਆਪਾਂ ਫਿਰ ਆ ਗਏ ਹਾਂ ਇੱਕ ਨਵੀਂ ਲੋਕੇਸ਼ਨ ਤੇ। ਸੋ ਆਪਾਂ ਕਿੱਧਰੋਂ ਕ੍ਰਾਸ ਕਰਨਾ ਜੀ?
ਵਰਦੀ ਸਾਡੀ ਪਰ ਉਹੀ ਆ।
ਵਰਦੀ ਸਾਡੀ, ਕੱਪੜੇ ਉਹੀ ਨੇ ਸਾਡੇ, ਪਰ ਅਸੀਂ ਆ ਗਏ ਹਾਂ ਨਵੀਂ ਲੋਕੇਸ਼ਨ ਤੇ।
ਬਾਲੇ ਮਾਰੇ ਰਾਤ ਹੁੰਦੇ ਆ।
ਸੋ ਦੇਖੋ ਕਿੰਨਾ ਸੋਹਣਾ ਏਰੀਆ ਹੈ ਨਾ, ਸ਼ਾਨਦਾਰ, ਕਿੰਨਾ ਬਿਊਟੀਫੁਲ ਆ। ਦੇਖੋ, ਜੀ ਲੱਗਦਾ ਉਰੇ ਪੂਰਾ ਘੈਂਟ। ਆਜੋ, ਤੁਹਾਨੂੰ ਲੋਕੇਸ਼ਨ ਦਿਖਾਉਣੇ ਆ ਅਗਲੀ। ਹੁਣ ਆਪਾਂ ਇੱਧਰ ਜਾਣਾ, ਬਸ ਥੋੜਾ ਜਿਹਾ ਜਾਣਾ ਆਪਾਂ ਹੋਰ, ਪਹੁੰਚਣ ਵਾਲੇ ਹੀ ਆ ਲਗਭਗ।
We have to go that side.
ਅੱਜ ਆਪਾਂ ਇੱਧਰ ਥੋੜਾ ਜਿਹਾ ਕੰਮ ਆਏ ਹੋਏ ਸੀਗੇ, ਸੋਚਿਆ ਲੱਗਦੇ ਹੱਥ ਤੁਹਾਨੂੰ ਆਪਾਂ ਇਹ ਲੋਕੇਸ਼ਨ ਵੀ ਦਿਖਾ ਦਈਏ। ਤੇ ਅਸੀਂ ਵੀ ਆਨਲਾਈਨ ਹੀ ਦੇਖੀ ਸੀ, ਸੋ ਕਿਸੇ ਨੇ ਇੱਕ ਅੱਧੇ ਜਾਣੇ ਨੇ ਸਾਨੂੰ ਦੱਸਿਆ ਵੀ ਸੀ ਵੀ ਤੁਸੀਂ ਇਹ ਦੇਖ ਕੇ ਆਇਓ।
ਬਰਡਸ ਬਣਾਏ ਹੋਏ ਆ, ਕੀ ਆ?
ਹਾਂ, ਸਮਥਿੰਗ ਉਦਾਂ ਹੀ ਆ ਕੁਛ। ਸੋ ਅਸੀਂ ਸੋਚਿਆ ਵੀ ਚੱਲ ਆਏ ਤਾਂ ਹੋਏ ਹੀ ਆ, ਹੁਣ ਲੱਗਦੇ ਹੱਥ ਜਾ ਆਉਂਦੇ ਆ। 2 ਕਿਲੋਮੀਟਰ ਦਾ ਸੀਗਾ ਵਾਕ, ਸੋ 2 ਕਿਲੋਮੀਟਰ ਆਪਾਂ ਆ ਗਏ ਤੁਰ ਕੇ ਤੁਹਾਨੂੰ ਦਿਖਾਉਣ ਲਈ। ਆ ਜਾਓ, ਬਣੇ ਰਹੋ ਅੱਜ ਦੇ ਵਲੌਗ ਦੇ ਵਿੱਚ ਤੇ ਦਿਖਾਉਂਦੇ ਆ ਤੁਹਾਨੂੰ ਨੇੜੇ ਜਾ ਕੇ। ਬਸ ਥੋੜਾ ਵੇਟ ਕਰੋ, 2 ਮਿੰਟ ਦਾ ਰਸਤਾ, ਜਦ ਤੱਕ ਤੁਸੀਂ ਆਹ ਨਜ਼ਾਰਾ ਲਓ। ਦੁਬਾਰਾ ਹੋਊਗਾ ਹੁਣ ਤਾਂ। ਯਾਰ, ਉਹ ਡੌਗੀ ਬਹੁਤ ਨੇ ਹਨਾ ਲੋਕਾਂ ਕੋਲ ਰੱਖੇ ਹੋਏ।
ਯੇ
ਆਹੀ ਏਰੀਏ 'ਚ ਦੇਖੇ ਨਾਲੇ ਆਪਾਂ, ਉਧਰ ਆਪਣੇ ਵਾਲੇ ਏਰੀਏ 'ਚ ਤਾਂ ਨਹੀਂ ਹੈਗੇ ਨਾ, ਆਹ ਏਰੀਏ 'ਚ ਹੀ ਦੇਖੇ ਨੇ।
ਹਾਂ, ਇੱਧਰ ਬਹੁਤ।
ਯਾਰ, ਇੱਥੇ ਬੜੇ ਬੜੇ ਸੋਹਣੇ, ਬੜੇ ਬੜੇ ਸੋਹਣੇ ਉਹ ਰੱਖੇ ਹੋਏ ਨੇ ਡੌਗੀ ਲੋਕਾਂ ਨੇ।
ਇਹਨਾਂ ਨੇ ਤਾਂ ਫਿਰ ਸ਼ੌਂਕੀਆ ਤੌਰ ਤੇ ਰੱਖਿਆ। ਦੇਖੋ ਬਾਈਕ ਇੱਥੇ, ਪਤਾ ਬਾਈਕ ਵਾਲੀਆਂ, ਪਤਾ ਨਹੀਂ, ਬਾਈਕ ਵਾਲੀਆਂ ਯੈਲੋ ਕਲਰ ਦੀਆਂ ਕੈਬ ਵੀ ਬਣਾਈਆਂ ਹੋਈਆਂ ਇਹਨਾਂ ਨੇ ਬਾਈਕ ਤੇ, ਯੈਲੋ ਟੈਕਸੀ ਬਾਈਕ ਤੇ ਚੱਲਦੀ।
ਆਹ ਚਾਈਨਾ ਟਾਊਨ ਤਾਂ ਨਹੀਂ ਇੱਧਰ? ਅੱਛਾ, ਓਕੇ, ਬਾਈਕ ਚੱਲਦੀਆਂ ਨੇ, ਮਤਲਬ ਕੈਬ, ਟੈਕਸੀ, ਟੈਕਸੀ ਬਾਈਕ
ਮਤਲਬ ਟੈਕਸੀ ਟਾਈਪ, ਜਿਵੇਂ ਆਪਣੇ ਨੀ ਉਹ ਕਿਹੜੀ ਚੱਲਦੀ ਆ ਰੋਡ ਤੇ ਆ, ਰੈਪਿਡੋ ਕੀ ਬੋਲਦੇ ਆ ਉਹਨੂੰ?
ਆ, ਰੈਪਿਡੋ ਲਾਈਕ, ਰੈਪਿਡੋ ਵਾਂਗੂ।
ਹਾਂ, ਸਰੀ ਚ ਦੇਖੀ ਸੀ ਮੈਂ।
ਓਕੇ। At $1 donuts, classic donuts. ਸਮਝਣ ਵਾਲੇ ਸਮਝ ਜਾਣਗੇ ਕਿੱਥੇ ਚੱਲੇ ਆਪਾਂ ਹੁਣ ਇੰਨੀ ਕੁ ਜਗ੍ਹਾ ਦੇਖ ਕੇ। ਬਾਕੀ ਦੇਖੋ ਯਾਰ, ਕਿਆ ਸ਼ਾਨਦਾਰ ਹੈ। ਜੀ ਲੱਗਦਾ ਬਈ ਉਰੇ ਆ ਕੇ, ਹੈਨਾ ਪਨੀਤ?
ਉਰੇ ਹੀ ਲੱਗਿਆ, ਉਧਰ ਤਾਂ ਮੇਰਾ ਜੀ ਨਹੀਂ।
ਇੱਥੇ ਆ ਕੇ ਜੀ ਲੱਗਦਾ। ਉੱਥੇ ਤਾਂ ਸਰੀ ਚ ਤਾਂ ਐਂ ਲੱਗਦਾ ਜਿਵੇਂ ਆਪਾਂ ਲੁਧਿਆਣੇ ਫਿਰਦੇ ਨੇ ਝੰਡੇ।
ਆ ਦੇਖੋ ਮੈਡਮ ਬੈਠੀ।
ਆ ਵਿਚਾਰੀ ਬਹੁਤ ਉਦਾਸ ਆ, ਪਤਾ ਨਹੀਂ ਕੀ ਸੋਚ ਰਹੀ ਆ ਬੈਠੀ ਵਿਚਾਰੀ।
What is
ਉਹ ਐਲਿਜ਼ਾਬੈਥ ਤਾਂ ਨਹੀਂ?
ਦੇਖੋ ਲੱਡੂ, ਓ ਮਾਈ ਗੁੱਡਨੈਸ, ਕਿੱਡਾ ਸੋਹਣਾ ਲੱਗ ਰਿਹਾ ਉਹ,
ਹਾਂ, ਉਹ ਵੀ ਸਨੋਈ ਪਈ ਹੋਈ ਆ। ਉਹ ਬਾਹਲਾ ਸੋਹਣਾ ਏਰੀਆ ਯਾਰ, ਬਹੁਤ ਜ਼ਿਆਦਾ ਬਿਊਟੀਫੁਲ ਆ।
ਕਿੱਡੀ ਸੋਹਣੀ ਬਰਫ਼ ਲੱਗਦੀ ਆ ਓਏ।
ਮੁੰਡੇ ਦਾ
ਤੁਸੀਂ ਸਾਡਾ ਸਾਥ ਦਓਗੇ ਨਾ, ਲਾਈਕ ਕਰਿਆ ਕਰੋਗੇ, ਲਾਈਕ ਨਾ ਵੀ ਕਰੋ ਯਾਰ, ਸ਼ੇਅਰ ਕਰਿਆ ਕਰੋਗੇ ਨਾ ਤੇ ਚੈਨਲ ਫੋਲੋ ਕਰੋਗੇ, ਤੁਹਾਨੂੰ ਇੰਨੀਆਂ ਸੋਹਣੀਆਂ ਸੋਹਣੀਆਂ ਲੋਕੇਸ਼ਨਾਂ ਦਿਖਾਵਾਂਗੇ ਨਾ ਕੈਨੇਡਾ, ਵੈਨਕੂਵਰ ਤੇ ਆ ਸਾਰੇ ਏਰੀਏ ਦੀਆਂ, ਤੁਸੀਂ ਖੁਸ਼ ਹੋ ਜਾਇਆ ਕਰੋਗੇ ਦੇਖ ਕੇ। ਸਪੈਸ਼ਲ ਤੁਹਾਡੇ ਲਈ ਜਾਇਆ ਕਰਾਂਗੇ ਤੁਹਾਨੂੰ ਦਿਖਾਉਣ। ਬਸ ਤੁਹਾਡੇ ਕੰਮ ਦੋ ਨੇ ਕਰਨ ਵਾਲੇ, ਤੁਸੀਂ ਇੱਕ ਸ਼ੇਅਰ ਕਰਨਾ, ਇੱਕ ਸਾਡਾ ਚੈਨਲ ਫੋਲੋ ਕਰਨਾ। ਤੁਹਾਨੂੰ ਹਾਈਕਿੰਗ ਤੇ ਵੀ ਲੈ ਕੇ ਚੱਲਿਆ ਕਰਾਂਗੇ ਆਪਾਂ, ਟਰੈਕਿੰਗ ਤੇ ਆਪਾਂ ਟਰੈਕ ਕਰਨ ਚੱਲਿਆ ਕਰਾਂਗੇ। ਬਸ ਸਾਨੂੰ ਥੋੜ੍ਹੀ ਤੁਹਾਡੇ ਸਾਥ ਦੀ ਲੋੜ ਆ ਵੀ ਤੁਸੀਂ ਸ਼ੇਅਰ ਕਰਕੇ ਦੇਣਾ ਤੇ ਫੋਲੋ ਕਰਕੇ ਦੇਣਾ, ਇਹ ਦੋ ਕੰਮ ਤੁਸੀਂ ਕਰਨੇ ਆ, ਬਾਕੀ ਸਾਰੇ ਕੰਮ ਸਾਡੇ ਤੇ ਛੱਡ ਦਿਓ।
ਆ ਗਏ ਆਪਾਂ ਲੇਕ।
ਤੇ ਇੱਕ ਜਾਂ ਦੋ ਦਿਨ ਆਪਾਂ ਸਪੈਸ਼ਲੀ ਕੱਢਿਆ ਕਰਾਂਗੇ ਤੁਹਾਡੇ ਲਈ ਵੀ ਤੁਹਾਨੂੰ ਦਿਖਾ ਕੇ ਲਿਆਈਏ ਆਪਾਂ ਆਲੇ ਦੁਆਲੇ ਜੋ ਵੀ ਆ। ਹੁਣ ਸਾਡਾ ਜਿਵੇਂ ਕੁਦਰਤ ਸਾਡੀ ਕਿਸਮਤ ਸੀਗੀ, ਅਸੀਂ ਆ ਗਏ ਇੱਥੇ। ਕਈ ਵਾਰ ਕਿਸੇ ਦਾ ਲੱਕ ਨਹੀਂ ਸਾਥ ਦਿੰਦਾ ਨਾ, ਉਹ ਨਹੀਂ ਆ ਸਕਦਾ ਵਿਚਾਰਾ।
ਕਈਆਂ ਦੀ
ਬਹੁਤ ਹਿੰਮਤ ਕਰਦੇ ਲੋਕ, ਬਹੁਤ ਕੁਛ ਕਰਦੇ ਨੇ ਨਾ ਆਉਣ ਨੂੰ, ਨਹੀਂ ਕਿਸੇ ਦਾ ਸਬੱਬ ਹੁੰਦਾ, ਨਹੀਂ ਇੱਥੇ ਦਾ ਦਾਣਾ ਪਾਣੀ ਲਿਖਿਆ ਹੁੰਦਾ। ਸੋ ਆਪਾਂ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ, ਚੰਗਾ ਵੀ ਮਾੜਾ ਵੀ।
ਚੰਗਾ ਵੀ ਮਾੜਾ ਵੀ,
ਜੇ ਕੁਝ ਮਾੜਾ ਹੋਊਗਾ ਕੈਨੇਡਾ ਦਾ ਤਾਂ ਮਾੜਾ ਵੀ ਦਿਖਾਵਾਂਗੇ, ਇੱਕ ਪਾਸੇ ਨਹੀਂ ਹੋ ਕੇ ਚੱਲਾਂਗੇ ਆਪਾਂ। ਵਧੀਆ ਹੋਊਗਾ ਤਾਂ ਵਧੀਆ ਵੀ ਦਿਖਾਵਾਂਗੇ।
ਸਟਰਗਲ ਵੀ ਤੁਹਾਨੂੰ ਦੇਖਣੀ ਬਣਦੀ ਆ, ਸੋਹਣਾਪਨ ਵੀ ਦੇਖ।
ਕਿਤੇ ਸਟਰਗਲ ਤੁਸੀਂ ਦੇਖ ਹੀ ਰਹੇ ਹੋ, ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਮੈਂ ਬਲੌਗ 'ਚ ਵੀ ਇਹ ਸੋਚ ਕੇ ਆਇਓ ਵੀ ਇੱਥੇ ਸਟਰਗਲ ਕਰਨੀ ਹੀ ਪੈਣੀ ਆ। ਸਾਨੂੰ ਵੀ ਇੰਡੀਆ ਬੈਠਿਆਂ ਨੂੰ ਇਦਾਂ ਲੱਗਦਾ ਹੁੰਦਾ ਸੀ ਵੀ ਯਾਰ ਹਾਂ, ਈਗੋ ਤਾਂ ਇੱਥੇ ਲੈ ਕੇ ਹੀ ਨਾ ਆਇਓ ਆਪਣੀ, ਉਹ ਛੱਡ ਕੇ ਆਇਓ ਬਿਲਕੁਲ ਹੀ।
ਕੋਈ ਵੀ ਬੰਦਾ ਆਪਦੀ ਈਗੋ ਲੈ ਕੇ ਨਹੀਂ ਆ ਸਕਦਾ।
ਤੇ ਸਾਨੂੰ ਵੀ ਐਂ ਲੱਗਦਾ ਹੁੰਦਾ ਸੀ ਵੀ ਯਾਰ ਐਵੇਂ ਹੀ ਕਹੀ ਜਾਂਦੇ ਨੇ ਆਪਣੇ ਉੱਥੇ ਜਿਹੜੇ ਲੋਕ ਬੈਠੇ ਨੇ ਵੀ ਇੱਥੇ ਕੁਛ ਨਹੀਂ, ਇੱਥੇ ਐਦਾਂ ਵਾ, ਬਹੁਤ ਉਹ ਆ, ਹਨਾ। ਤੇ ਉਹ ਵਾਕਿਆ ਹੀ ਚੀਜ਼ ਹੈਗੀ ਐਦਾਂ ਹੀ। ਤੇ ਸਟਰਗਲ ਤੁਹਾਨੂੰ ਬਹੁਤ ਜ਼ਿਆਦਾ ਕਰਨੀ ਪਊ, ਬਟ ਜੇ ਤੁਸੀਂ ਉਹ ਟਾਈਮ ਦੇ ਵਿੱਚੋਂ, ਟਾਈਮ ਪੀਰੀਅਡ ਚੋਂ ਨਿਕਲ ਗਏ ਤਾਂ ਫਿਰ ਤੁਸੀਂ ਕੁਛ ਖੱਟ ਵੀ ਜਾਓਗੇ ਜ਼ਿੰਦਗੀ ਚੋਂ। ਠੀਕ ਆ ਜੀ। ਸੋ ਆਪਾਂ ਬਸ ਆਲਮੋਸਟ ਪਹੁੰਚ ਹੀ ਚੁੱਕੇ ਆ। ਆਜੋ ਹੁਣ ਤੁਹਾਨੂੰ ਦਿਖਾਉਂਦੇ ਆ ਆਪਾਂ ਅਗਲੀ ਲੋਕੇਸ਼ਨ। ਇਹ ਬਹੁਤ ਫੇਮਸ ਆ, ਚਲੋ ਦੇਖ ਹੀ ਲਓ ਤੁਸੀਂ। ਇਹ ਆ ਜੀ Stanley ਪਾਰਕ। ਸੋ ਇਹ ਵੀ ਬਹੁਤ ਫੇਮਸ ਆ ਇੱਥੇ, ਪਾਰਕ ਬਹੁਤ ਸੋਹਣਾ ਬਣਿਆ ਹੋਇਆ ਕਹਿੰਦੇ ਅੰਦਰ। ਉਹ ਆਜੋ ਆਪਾਂ ਚੱਲਦੇ ਆਗੇ।
ਪੀਕੌਕ ਇੱਥੇ ਇਹ ਵੀ ਦੇਖਣ ਨੂੰ ਬਹੁਤ ਘੱਟ ਮਿਲਦੇ ਆ ਨਾ ਪੀਕੌਕ ਹੈ ਨਹੀਂ, ਮਤਲਬ ਘੱਟ ਮਿਲਦੇ ਆ ਦੇਖਣ ਨੂੰ, ਕਿਸੇ ਕਿਸੇ ਜਗ੍ਹਾ ਹੀ ਮਿਲਦੇ, ਜਿਵੇਂ ਇੰਡੀਆ 'ਚ ਤਾਂ ਨਾਰਮਲ ਹੀ ਹੁੰਦੇ ਆ ਨਾ।
ਹਾਂ, ਇੱਥੇ ਪੀਕੌਕ ਹੁੰਦੇ ਨੇ। ਅੱਛਾ ਹਾਂ, ਆਪਣੇ ਤਾਂ ਆਮ ਹੀ ਹੁੰਦੇ ਨੇ।
ਕਿਤੇ
ਇਹੋ ਜਿਹਾ ਮੌਸਮ ਹੋਵੇ ਆਪਣੇ ਐਂ ਠੰਡਾ ਧੁੱਪ ਜਿਹੀ ਵਾਲਾ, ਆਪਣੇ ਆਮ ਹੀ ਮੋਰ ਆ ਜਾਂਦੇ ਨੇ।
ਆ
ਮਤਲਬ ਆਪਣੇ ਤਾਂ ਇਹੋ ਜਿਹਾ ਮੌਸਮ ਹੋਵੇ ਠੰਡਾ ਤੇ ਧੁੱਪ ਜਿਹੀ ਵਾਲਾ, ਆਪਣੇ ਆਮ ਹੀ ਆ ਜਾਂਦੇ ਨੇ ਮੋਰ।
ਐਰੋਡਾਇਨਾਮਿਕ, ਇਹ ਕੀ ਆ? ਇਹ ਜਹਾਜ਼ਾਂ ਦਾ ਕੁਛ ਆ ਐਰੋਡਾਇਨਾਮਿਕ।
ਇਹ ਜਹਾਜ਼ ਦਾ ਹੀ ਕੁਛ ਬਣਿਆ ਨਕਸ਼ਾ, ਆਹ ਦੇਖੋ ਜਹਾਜ਼ ਦਾ ਹੀ ਕੁਛ ਬਣਾਇਆ ਹੋਇਆ ਟਾਈਪ ਉਦਾਂ ਹੀ। ਉਨੀ ਤਾਂ ਨਹੀਂ ਸਮਝ ਆ ਰਹੀ ਕੀ ਆ, ਹੈਗਾ ਦੇਖ ਕੇ ਪਤਾ ਲੱਗ ਰਿਹਾ ਵੀ।
ਐਰੋਡਾਇਨਾਮਿਕ ਫਾਰਮਸ ਇਨ, ਓਕੇ, ਜਿਹੜੀਆਂ ਸਪੇਸ ਦੇ ਵਿੱਚ ਉਹ ਕੀ ਕਹਿੰਦੇ ਨੇ, ਐਰੋਡਾਇਨਾਮਿਕ ਨੇ ਨਾ, ਉਹਦੀ ਫਾਰਮ ਬਣੀ ਹੋਈ ਹੈ ਇਹ ਵੀ, ਮਤਲਬ ਉਹ ਇਦਾਂ ਦੀਆਂ ਹੁੰਦੀਆਂ ਨੇ। ਦੇਖਿਓ ਯਾਰ ਕਿਸੇ ਨੂੰ ਕੋਈ ਇਹਦੇ ਬਾਰੇ ਹੋਈ ਸਮਝ, ਸਾਨੂੰ ਤਾਂ ਜ਼ਿਆਦਾ ਹੈ ਨਹੀਂ।
ਬਲੈਕ ਕਲਰ ਦਾ ਹੈ, ਕੀ ਹੈ
ਇਹ ਮੋਰ ਨੇ ਕਿ ਬਗਲੇ ਨੇ, ਕੀ ਨੇ?
ਪਤਾ? ਹੰਸ ਤਾਂ ਨਹੀਂ?
ਜਾਂ ਹੰਸ ਹੋ ਸਕਦਾ ਆ ਵੀ। ਦੱਸਿਓ ਯਾਰ ਕਿਸੇ ਨੂੰ ਪਤਾ ਹੋਇਆ ਤਾਂ ਵੀ ਇਹ ਮੋਰ ਆ, ਬੰਗਲਾ ਕਿ ਹੰਸ ਆ।
ਹੰਸ ਲੱਗਦਾ
ਹੈ ਕਾਲੇ ਕਾਲੇ ਨੇ, ਇਹਨੀ ਸ਼ੇਪ ਥੋੜੀ ਥੋੜੀ ਹੈਗੀ ਆ ਬਣਤਰ ਮੋਰਾਂ ਵਾਂਗੂ।
ਨਹੀਂ, ਹੰਸ ਦੇ ਪੈਰ ਨਹੀਂ ਸੋਹਣੇ ਹੁੰਦੇ ਹੈਗੇ ਤੇ ਸੋਹਣੇ ਨਹੀਂ ਹੈਗੇ ਮੈਨੂੰ ਤਾਂ ਲੱਗਦਾ, ਪਤਾ ਨਹੀਂ।
ਹੈ ਹੰਸ ਆ ਇਹ? ਦੱਸਿਓ ਯਾਰ ਕੀ ਨੇ ਇਹ, ਸਾਨੂੰ ਤਾਂ ਨਹੀਂ ਸਮਝ ਆ ਰਹੀ।
ਕਿੰਨਾ ਕਿਊਟ ਹੈ।
ਹਾਂ, ਹੈ ਕਿਊਟ ਆ। ਚਲੋ ਚੱਲੀਏ ਅੱਗੇ।
ਖਾਣ ਨੂੰ ਹੈਗਾ ਕੁਛ
ਨਹੀਂ, ਹੁਣ ਨਹੀਂ ਹੋਣਾ।
ਮੇਰੇ ਬੈਗ ਚਾਕਲੇਟ?
ਹੈ ਚਾਕਲੇਟ ਪਏ ਨੇ ਬੈਗ 'ਚ ਮੇਰੇ 'ਚ, ਹੋਰ ਤਾਂ ਕੁਛ ਨਹੀਂ ਹੋਣਾ। ਚਾਕਲੇਟ ਬਾਰ ਜੀ ਪਏ ਨੇ, ਬਾਕੀ ਤਾਂ ਆਪਾਂ ਖਾਇਆ ਏ ਉਧਰ। ਮੈਨੂੰ ਲੱਗਦਾ ਆਪਾਂ ਇਹਨਾਂ ਨੂੰ ਪਾ ਵੀ ਨਹੀਂ ਸਕਦੇ ਏਦਾਂ, ਨਹੀਂ ਪਾ ਸਕਦੇ।
ਕਿਉਂ? ਆਪਣੇ ਘਰ ਦੇ ਪਿੱਛੇ ਇੱਕ ਰਕੂਨ ਵੀ ਰਹਿੰਦਾ ਪਤਾ? ਮੈਂ ਰਾਤ ਬਾਹਰ ਨਿਕਲੀ ਸੀ, ਉੱਥੇ ਆ ਗਿਆ, ਫਿਰ ਮੈਂ ਡਰ ਕੇ ਅੰਦਰ ਹੀ ਆ ਗਈ।
ਅੱਛਾ
ਦਾਦਾ ਕਹਿੰਦੀ ਵੈਸੇ ਇਹ ਕੁਛ ਕਹਿੰਦੇ ਨਹੀਂ ਹੈਗੇ,
ਅੱਛਾ
ਵੀ ਮੈਂ ਇਹਨਾਂ ਨੂੰ ਫੀਡ ਵੀ ਕਰ ਦਿੰਨੀ ਆ, ਕੁਛ ਨਾ ਕੁਛ ਖਾਣ ਨੂੰ ਦੇ ਦਿੰਨੀ ਆ।
ਅੱਛਾ।
ਇੱਧਰ ਦੀ ਜਾਣਾ, ਕਿੱਧਰ ਦੀ ਜਾਣਾ? ਇਹ ਤਾਂ ਉੱਧਰੋਂ ਹੀ ਆ ਰਿਹਾ, ਜਿੱਧਰ ਦੀ ਆਪਾਂ ਆਏ ਆ।
ਸੋ ਇਹ ਆ ਜੀ Stanley ਪਾਰਕ। ਇੱਥੇ ਵੀ ਦੇਖੋ ਆਮ ਹੀ ਲੋਕ ਜੋਗਿੰਗ ਕਰਨ, ਇੱਥੇ ਬਹੁਤ ਫੇਮਸ ਹੈ ਇਹ, ਐਦਾਂ ਨਹੀਂ ਆ ਵੀ ਵੈਸੇ ਹੀ ਆ, ਮਤਲਬ ਵਧੀਆ ਸ਼ਾਂਤ ਆ ਯਾਰ, ਲੋਕ ਆਉਂਦੇ ਨੇ ਇੱਥੇ ਜੋਗਿੰਗ ਕਰਨ। ਇੱਥੇ ਵੀ ਥੋੜਾ ਥੋੜਾ ਉਦਾਂ ਹੀ ਆ ਏਰੀਆ, ਉਹੀ ਯਾਟ ਟਾਈਪ। ਇਸ ਸਾਈਡ ਵੀ ਆਪਾਂ ਉਸ ਸਾਈਡ ਜਾਣਾ ਮੈਨੂੰ ਲੱਗਦਾ, ਉਹ ਸਾਹਮਣੇ ਉਹ ਉਧਰ ਅੱਜ ਦੇਖਦੇ ਆ ਚੱਲ ਕੇ।
ਪਤਾ ਨਹੀਂ, ਦੇਖੋ। ਆਹ ਦੇਖੋ, ਆਹ ਪੂਰਾ ਮੈਪ ਬਣਿਆ ਹੋਇਆ।
ਆ ਮੈਪ ਬਣਿਆ, ਇਹ ਦੇਖੋ ਸਾਰਾ ਸਮੁੰਦਰ ਦੇ ਵਿੱਚ ਬਣਿਆ ਹੋਇਆ ਹੈ।
ਹਾਂ, ਸਾਰਾ ਆਲੇ ਦੁਆਲੇ ਸਮੁੰਦਰ ਸੀਗਾ।
ਆ ਇਹਦਾ ਮੈਪ ਆ, ਆਲੇ ਦੁਆਲੇ ਇਹਦੇ ਸਾਰਾ ਸੀ ਸਮੁੰਦਰ ਆ, ਤੇ ਐਦਾਂ ਬਣਿਆ ਹੋਇਆ ਹੈ, ਸਾਰਾ ਸਮੁੰਦਰ ਦੇ ਵਿੱਚ ਆ ਇਹ ਪਾਰਕ ਆ ਜਿਹੜਾ, ਇਸੇ ਲਈ ਇਹ ਬਹੁਤ ਮਸ਼ਹੂਰ ਆ, ਫੇਮਸ ਆ ਬਹੁਤ।
ਵਾਸ਼ਰੂਮ ਵੀ ਨੇ ਨਹੀਂ। ਆਹ ਦੇਖੋ, ਉਹਦੇ ਲਈ ਜਾਣਾ ਅਲੱਗ ਅਲੱਗ ਨੇ।
ਹਾਂ, ਆਪਾਂ ਇੱਥੇ ਹੋਊਗਾ ਕਿਤੇ ਲਿਖਿਆ ਆ, ਆਪਾਂ you are here, ਆਪਾਂ ਇੱਥੇ ਆ ਹਜੇ ਸਿਰਫ, ਆ ਰਿਹਾ, ਆਪਾਂ ਹਜੇ ਸਿਰਫ ਇੱਥੇ ਆ। You are here ਦੇਖੋ ਸਾਰਾ ਪਿਆ ਹਜੇ ਉੱਪਰ, ਆਪਾਂ ਸਿਰਫ ਇੱਥੇ ਖੜੇ ਆ।
ਕਿੱਥੇ ਖੜੇ ਆ?
ਆ ਦੇ ਆਪਾਂ you are here, ਆਪਾਂ ਇੱਥੇ ਆ। ਆ ਦੇ ਆਪਾਂ ਇਸ ਟਾਈਮ ਇੱਥੇ ਖੜੇ ਆ, ਦੇਖ ਲੈਂਦੇ ਆ ਤਾਂ ਆਪਾਂ।
ਤੇ ਫਿਰ ਉਹਦਾ ਵਾਸ਼ਰੂਮ ਵੀ ਹੋਣਗੇ ਜਦੋਂ ਜਾਣਾ।
ਸੋ ਬਹੁਤ ਸੋਹਣਾ ਹੋਊਗਾ ਜੀ ਇਹ ਵੀ ਪਾਰਕ, ਬਣੇ ਰਹੋ, ਤੁਹਾਨੂੰ ਦਿਖਾਉਂਦੇ ਆ ਵਿੱਚ ਅੰਦਰ ਚੱਲ ਕੇ। ਆਹ ਰਸਤੇ 'ਚ ਇੱਕ ਦਰਖਤ ਦੀ ਜੜ ਪਈ ਆ, ਜੜ ਆ ਲੱਗਦਾ, ਜੜ ਆਪਣੀ ਤਾਂ ਨਾ ਜੜ ਹੀ ਆ ਨੀਚੇ ਦਾ। ਇਹਨਾਂ 'ਚ ਕੋਈ ਦਰਖਤ ਆ ਜਿਹੜੇ ਖੜੇ ਨੇ, ਕੋਈ ਗਿਰਿਆ ਹੋਣਾ ਫਿਰ ਇਹਨਾਂ ਨੇ ਰੱਖ ਲਿਆ। ਦੇਖੋ ਯਾਰ ਕਿੰਨਾ ਸੋਹਣਾ। ਆਪਾਂ ਆ ਜਾਣਾ ਆ ਉੱਪਰ ਵਾਲਾ ਤੇ ਫਿਰ ਕੋਈ ਨਹੀਂ, ਆਜੋ, ਚੜਾਈ ਤਾਂ ਚੜ੍ਹਨੀ ਪੈਣੀ ਥੋੜੀ, ਤਾਂ ਹੀ ਘੁੰਮਿਆ ਜਾਣਾ ਪਾਰਕ ਦਿਖਾਉਣਾ ਵੀ ਆ ਹੁਣ ਫਿਰ ਸਾਰਿਆਂ ਨੂੰ ਆਪਾਂ।
ਕਿਹੜਾ ਯਾਰ ਚੜਾਈ ਆ। ਤੇ ਵੀ ਰਾਹ ਜਾਂਦਾ।
ਓਕੇ, ਸੌਰੀ। ਡੌਗੀ ਮੈਂ ਪਹਿਲਾਂ ਹੀ ਦੱਸਿਆ ਤੁਹਾਨੂੰ, ਇੱਥੇ ਹਰ ਕਿਸੇ ਕੋਲ ਹੀ ਆ, ਲਗਭਗ ਬਹੁਤ ਲੋਕਾਂ ਕੋਲ ਆ। ਆਹ ਲਓ ਜੀ, ਆਹ ਜਾਂਦਾ ਰਸਤਾ।
ਸਹੀ ਸਹੀ ਰਾਹ ਦੇਖ ਕੇ ਚੱਲੀ ਚੰਗਾ।
ਆ ਜਾਓ, ਮੈਪ ਤੇ ਦੇਖ ਲਓ ਇੱਥੋਂ।
ਇੱਥੇ ਹਾਰਸ ਰਾਈਡਿੰਗ ਉਹ ਜਿਹੜੇ ਬੱਗੀ ਵਾਲੇ ਘੋੜੇ ਨਹੀਂ ਹੁੰਦੇ, ਉਹ ਵੀ ਨੇ।
ਹਾਂ, ਅੱਛਾ, ਆ ਤਾਂ ਐ ਨਹੀਂ ਲੱਗਦਾ ਜਿਵੇਂ ਹਿਮਾਚਲ ਚ ਨੂੰ ਆ ਗਏ ਹੁੰਦੇ ਆ, ਪਰ ਇਹ ਸਾਫ ਸੁਥਰਾ ਹਿਮਾਚਲ ਲੱਗ ਰਿਹਾ ਹੈ ਨਾ। ਹਿਮਾਚਲ ਵਾਲਿਓ ਗੁੱਸਾ ਨਾ ਕਰ ਜਿਓ ਜੇ ਕੋਈ ਦੇਖਦਾ ਹੋਇਆ ਯਾਰ, ਤੁਹਾਡਾ ਹਿਮਾਚਲ ਵੀ ਬਹੁਤ ਸੋਹਣਾ। ਆਜੋ ਅੱਗੇ ਚੱਲਦੇ ਹਾਂ, ਥੋੜਾ ਜਿਹਾ ਅੱਗੇ ਦਿਖਾਉਂਦੇ ਹਾਂ ਤੁਹਾਨੂੰ ਜਾ ਕੇ, ਬਣੇ ਰਹੋ ਤੁਸੀਂ ਬਸ। ਹਾਂ,
ਤੇ ਮੰਡੋਨਾ ਕਹਿੰਦੀ ਸੀ ਵੀ ਉਹ ਲੱਕੀ ਫਲਾਵਰ ਹੁੰਦਾ, ਉਹਦੀਆਂ ਚਾਰ ਉਹ ਹੁੰਦੀਆਂ ਨੇ ਪੱਤੀਆਂ। ਕਹਿੰਦੀ ਉਹ ਬਹੁਤ ਲੱਕੀ ਵਨ ਨੂੰ ਮਿਲਦਾ।
ਅੱਛਾ,
ਕਹਿੰਦੀ ਮੈਨੂੰ ਸਾਰੀ ਜ਼ਿੰਦਗੀ ਚ ਇੱਕ ਮਿਲਿਆ, ਨਹੀਂ ਤਾਂ ਇੱਕ ਟੁੱਟੀ ਹੋਈ ਹੀ ਹੁੰਦੀ ਆ।
ਦੇਖੋ।
ਆ ਦੇਖਿਆ ਕਿਵੇਂ ਬੈਠੇ ਆ।
ਹਾਂ, ਲਓ ਜੀ, ਆ ਜਾਦੂਗਰ ਜੀ ਆ ਇੱਧਰ। ਕੀ ਆ, ਕੌਣ ਹੈ? To the use and enjoyment of people of all colors, creeds and customs for all time, I name the Stanley Park.
ਇਹਨੇ ਬਣਾਈ ਹੋਊ ਇਹ।
ਇਹਨਾਂ ਨੇ ਬਣਾਈ ਹੋਈ। Thank you ਜੀ, thank you so much to give us a beautiful park.
ਕਿੱਧਰ ਘੁੰਮਣਾ?
ਇੰਨੀ ਕੁ ਅੰਗਰੇਜ਼ੀ ਤਾਂ ਸਿੱਖ ਲਈ ਆਪਾਂ ਆ ਕੇ ਕੈਨੇਡਾ,
ਤੇ ਜ਼ਿਆਦਾ ਹੀ ਬੋਲਦੇ ਹੋ ਮੰਮੀ ਤੁਸੀਂ ਨਾ ਸਾਡੀ ਵਾਲੀ ਮੰਮੀ ਵਾਂਗੂ ਤੇ ਬਸ।
ਜ਼ਿਆਦਾ ਬੋਲਦਾ। ਆ ਜੀ ਪਾਰਕ ਦੇ ਵਿੱਚ ਛੋਟਾ ਜਿਹਾ, ਕੀ ਕਹਾਂਗੇ ਇਹਨੂੰ ਆਪਾਂ, ਬੱਚਿਆਂ ਦਾ ਪਲੇਗਰਾਉਂਡ ਬਣਿਆ ਹੋਇਆ।
ਬੱਚਿਆਂ ਦਾ ਪਲੇਗਰਾਉਂਡ ਬਣਾਇਆ ਹੋਇਆ।
ਸੋ ਚੜ੍ਹਾਈ ਆ ਯਾਰ ਇਹ ਹੈ ਨਾ, ਕਾਫੀ ਉੱਚਾ, ਟਿੱਬੇ ਜਿਹੇ ਵਾਂਗੂ।
ਹਾਂ,
ਇੱਥੇ ਥੋੜੀ ਦੇਰ ਬੈਠਦੇ ਆ, ਇੱਥੇ ਬਹਿਣਾ, ਉੱਧਰ ਬਹਿਣਾ।
ਧੁੱਪ
ਮੈਨੂੰ ਲੱਗਦਾ ਆਪਾਂ ਪਹਾੜ ਤੇ ਨੂੰ ਨਾ ਲੈ ਜਾਣਾ ਆਪਾਂ ਨੂੰ ਹੈਗਾ।
ਉਤਰੇ ਹੋਵਾਂਗੇ ਟਰੈਕ ਹੋਈ
ਹਾਂਜੀ, ਕੀ ਕਹਿਣਾ ਤੁਹਾਡੇ? ਜਹਾਜ਼ ਉੜਿਆ ਫਿਰਦਾ ਉੱਪਰ। ਸੋ ਇਹ ਆ ਜੀ ਪਾਰਕ ਦੇ ਵਿੱਚ ਇੱਕ ਬਣਿਆ ਹੋਇਆ ਰੈਸਟੋਰੈਂਟ ਇਹ ਆ।
Eagle nesting area.
ਹਾਂਜੀ,
Eagle nesting area. Eagle ਮੂਹਰੇ।
ਹਾਂ, ਇਹ ਰੈਸਟੋਰੈਂਟ ਆ, ਇਹਦੇ ਨਾਮ ਤੇ ਹੀ ਆ, Stanley pavilion. ਸੋ ਸੋਹਣਾ ਵਾ। ਦੇਖੋ ਪਾਰਕ ਵਗੈਰਾ ਨਾ ਇੱਦਾਂ ਹੁੰਦੇ ਆ, ਜਿਹਨੂੰ ਨੇਚਰ ਨਾਲ ਪਿਆਰ ਆ, ਜਿਹਨੂੰ ਗ੍ਰੀਨਰੀ, ਸ਼ਾਂਤੀ, ਤਾਜ਼ੀ ਹਵਾ ਵਧੀਆ ਲੱਗਦੀ ਆ, ਉਹ ਇੱਦਾਂ ਦੀਆਂ ਜਗ੍ਹਾ 'ਤੇ ਆ ਕੇ ਖੁਸ਼ ਹੁੰਦਾ ਹੈ ਨਾ। ਅਤੇ ਸਾਨੂੰ ਉਹ ਤਾਂ ਬਹੁਤ ਜ਼ਿਆਦਾ ਆ, ਅਸੀਂ ਇੱਦਾਂ ਦੇ ਹੀ ਆ ਵੀ ਸਾਨੂੰ ਗ੍ਰੀਨਰੀ ਨਾਲ ਬਹੁਤ ਜ਼ਿਆਦਾ ਪਿਆਰ ਆ, ਤਾਂ ਕਰਕੇ ਅਸੀਂ ਇੱਥੇ ਆਏ ਸੀ, ਸੋਚਿਆ ਵੀ ਤੁਹਾਨੂੰ ਵੀ ਦਿਖਾ ਦਾਂਗੇ ਸਾਰਿਆਂ ਨੂੰ। ਬਟ ਬਹੁਤ ਸੋਹਣਾ ਬਣਿਆ ਹੋਇਆ, ਹਜੇ ਤਾਂ ਆਪਾਂ ਬਹੁਤ ਸਟਾਰਟਿੰਗ 'ਚ ਹੀ ਆ ਇਹਦੇ, ਅੱਗੇ ਤਾਂ ਹਜੇ ਆਪਾਂ ਗਏ ਨਹੀਂ ਗੇ। ਬਹੁਤ ਵੱਡਾ ਆ ਕਹਿੰਦੇ, ਅਸੀਂ ਪਿੱਛੇ ਪੁੱਛਿਆ ਸੀਗਾ, ਅਤੇ ਸਾਨੂੰ ਇੱਕ ਕੰਮ ਵੀ ਆ, ਅਤੇ ਟਾਈਮ ਦੇ ਅਕੋਰਡਿੰਗ ਦੇਖਦੇ ਆ ਵੀ ਕੀ ਬਣਦਾ ਆ ਕਿੱਦਾਂ।
ਟਾਈਮ ਦੇ ਅਕੋਰਡਿੰਗ ਦੇਖਾਂਗੇ।
ਫਿਰ ਜਿੰਨਾ ਕੁ ਦਿਖਾ ਸਕੇ ਉਨਾ ਕੁ ਤੁਹਾਨੂੰ ਦਿਖਾਵਾਂਗੇ ਜ਼ਰੂਰ। ਠੀਕ ਆ ਜੀ। ਸੋ ਇਹ ਆ ਜੀ ਰੈਸਟੋਰੈਂਟ ਇੱਥੇ ਦਾ।
ਰੈਸਟੋਰੈਂਟ ਜਾਣਾ ਨੀ? ਜਾਓ।
ਹਾਂਜੀ, ਆਪਾਂ ਸੌਰੀ ਆ ਸਾਡੇ ਵੱਲੋਂ ਕਿ ਕਿਉਂਕਿ ਸਾਨੂੰ ਇੱਕ ਨਾ ਕਾਲ ਆ ਗਈ ਸੀ ਅਰਜੈਂਟ, ਤੁਹਾਨੂੰ ਦੱਸਿਆ ਸੀ ਆਪਾਂ ਕਿ ਜਾਣਾ ਵਾ। ਜਿੰਨਾ ਕੁ ਦਿਖਾ ਸਕਾਂਗੇ ਓਨਾ ਕੁ ਜ਼ਰੂਰ ਦਿਖਾਵਾਂਗੇ। ਕੋਸ਼ਿਸ਼ ਕਰਾਂਗੇ ਕਿ ਫਿਰ ਕਿਸੇ ਦਿਨ ਦੁਬਾਰਾ ਆਈਏ ਥੋੜ੍ਹਾ ਟਾਈਮ ਕੱਢ ਕੇ। ਅਸੀਂ ਤਾਂ ਅੱਜ ਵੈਸੇ ਹੀ ਆਏ ਹੋਏ ਸੀਗੇ ਅਤੇ ਥੋੜ੍ਹਾ ਕੰਮ ਸੀ ਕੋਈ, ਅਸੀਂ ਸੋਚਿਆ ਚਲੋ ਥੋੜ੍ਹਾ ਘੰਟਾ ਕੁ ਫਰੀ ਸੀਗੇ, ਘੰਟਾ ਡੇਢ ਘੰਟਾ, ਵੀ ਚਲੋ ਦੇਖ ਕੇ ਆਉਂਦੇ ਹਾਂ, ਲੋਕੇਸ਼ਨ ਪਤਾ ਲੱਗ ਜਾਂਦੀ ਆ।
ਆਵਾਂਗੇ ਦੁਬਾਰਾ।
ਸੋ ਬਹੁਤ ਜਲਦੀ ਆਵਾਂਗੇ ਆਪਾਂ, ਇਹਨੂੰ ਪੂਰਾ ਕਰਾਂਗੇ ਸਾਰੇ ਨੂੰ ਤੇ ਤੁਹਾਨੂੰ ਦਿਖਾਵਾਂਗੇ ਬਹੁਤ ਜਲਦੀ। ਸੋ ਅੱਜ ਲਈ ਮਾਫੀ ਦਿਓ ਤੇ ਬਲੌਗ ਕਰਦੇ ਹਾਂ ਆਪਾਂ ਇੱਥੇ ਹੀ ਖਤਮ। ਸੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਾਈਕ, ਸ਼ੇਅਰ, ਕਮੈਂਟ ਦੱਬ ਕੇ ਕਰ ਦਿਆ ਕਰੋ। ਅੱਗੇ ਅੱਗੇ ਬਹੁਤ ਵਧੀਆ ਵਧੀਆ ਚੀਜ਼ਾਂ ਲੈ ਕੇ ਆਵਾਂਗੇ ਤੁਹਾਡੇ ਲਈ, ਜੇ ਤੁਸੀਂ ਸਾਰਿਆਂ ਨੇ ਸਪੋਰਟ ਕੀਤੀ। Thank you, bye bye.